ਸਿਰ ਚਰਨਨ। ਕਹੋ ਨਾਨਕ ਸਭ ਤੇਰੀ ਵਡਿਆਈ।
ਕੋਈ ਨਾਉ ਨਾ ਜਾਣੇ ਮੇਰਾ। ਸਾਰੇ ਬੋਲੋ ਭਾਈ ਸਤਨਾਮ। ਅਪਾਰ ਬਖਸ਼ਿਸ਼ ਹੋਈ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ। ਸੰਗਤਾਂ ਨੇ ਸੇਵਕ ਪਰਿਵਾਰ ਦੇ ਗ੍ਰਹਿ ਵਿੱਚ ਜਨਮ ਪਾਇਆ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ।
ਲੈ ਵੀ।
ਜਿਹੜਾ ਗੁਰੂ ਦੇ ਗ੍ਰਹਿ ਵਿੱਚ ਰਹਿ ਕੇ, ਗੁਰੂ ਦੇ ਪਾਸ ਰਹਿ ਕੇ ਉਹਦੀ ਸੇਵਾ ਕਰਦਾ ਹੈ, ਉਹਦਾ ਧਿਆਨ ਧਰਦਾ ਹੈ, ਗੁਰ ਕੀ ਮੂਰਤ ਮਨ ਮਹਿ ਧਿਆਨ, ਗੁਰ ਕੀ ਆਗਿਆ ਮਨ ਮਹਿ ਸਹੈ।
ਬੀਬੀ ਵੀਰੇ, ਬੰਦ ਨਾ ਕਰਿਓ, ਕੰਟੀਨਿਊਸਲੀ ਸਾਰੇ ਚੱਲਣ ਦਿਓ ਇਸ ਤਰ੍ਹਾਂ ਜਿੰਨੀ ਵੱਡੀ ਮਰਜ਼ੀ
ਤੇ ਗੁਰੂ ਪਰਮੇਸ਼ਰ ਦੀ, ਪਰਮਾਤਮਾ ਦੀ ਆਗਿਆ, ਜਿਵੇਂ ਆਪਾਂ ਸ਼ਬਦ ਪੜ੍ਹਦੇ ਹਾਂ ਵੀ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੀਐ ਪਾਈਐ, ਆਪਣਾ ਆਪ ਨਿਛਾਵਰ ਕਰ ਦੇਣਾ, ਇਹ ਕਿਸੇ ਬਿਰਲੇ ਮਨੁੱਖ ਦੇ ਹਿੱਸੇ ਆਇਆ ਹੈ।
ਸਾਰੀਆਂ ਕੋਈ।
ਜਿਨ੍ਹਾਂ ਦੇ ਹਿੱਸੇ ਆਇਆ ਉਹਨਾਂ ਨੇ ਹੱਸ ਹੱਸ ਪੰਥ ਦੇ ਉੱਤੋਂ ਜਾਨਾਂ ਵਾਰ ਦਿੱਤੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਹੈ ਕਮਾਈ ਸਿੰਘਾਂ ਦੀ ਬਾਜਿਆਂ ਵਾਲਿਆ, ਤੇਰੇ ਐਸੇ ਸਿੰਘ ਪਿਆਰੇ ਜਿਨ੍ਹਾਂ ਨੂੰ ਮੌਤ ਵੀ ਨਹੀਂ ਡਰਾ ਸਕੀ। ਉਹ ਮਰਨਾ ਵੀ ਜਿੱਤ ਲਏਗਾ ਨਾਮ ਦਾ ਸਿਮਰਨ ਕਰਕੇ, ਮਰਨਾ ਵੀ ਜਿੱਤ ਲਏਗਾ ਨਾਮ ਦਾ ਸਿਮਰਨ ਕਰਕੇ।
ਐਸੇ ਸਿੰਘ ਹੋਏ ਦਸ਼ਮੇਸ਼ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਹੈ ਕਮਾਈ ਸਿੰਘਾਂ ਦੀ। ਬਾਜਾਂ ਵਾਲਿਆ, ਤੇਰੇ ਸਿੰਘ ਐਸੇ ਹੋਏ ਜਿਹੜੇ ਤੇਰੇ ਮੂਹਰੇ ਐ ਨੱਚਦੇ ਫਿਰਨ ਜਿਵੇਂ ਆਪਾਂ, ਜਿਵੇਂ ਖੰਡੇ ਦੀ ਧਾਰ ਤੇ ਕਹਿੰਦੇ ਜਿਹਨੇ ਨੱਚਣਾ ਆਜੋ, ਐ ਨੱਚਦੇ ਫਿਰਦੇ ਸੀ, ਨੱਚ ਨੱਚ ਕੇ ਸ਼ਹੀਦੀਆਂ ਪਾਤੀਆਂ। ਗੱਜ ਕੇ ਬੋਲੋ ਸਤਨਾਮ।
ਨਾਮ ਸ੍ਰੀ ਵਾਹਿਗੁਰੂ।
ਐ ਨਹੀਂ ਵੀ ਆਪਾਂ ਐ ਨੱਚ ਨੱਚ ਕੇ ਦਿਖਾ ਦਈਏ, ਉਹ ਅੰਦਰੋਂ ਨੱਚਦੇ ਨੇ, ਉਹਨਾਂ ਦਾ ਅੰਦਰ ਨੱਚ ਰਿਹਾ ਹੈ, ਉਹਨਾਂ ਦਾ ਅੰਦਰ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਪਿਆ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਐ ਪਾਈਏ। ਭਾਈ ਬਚਿੱਤਰ ਸਿੰਘ ਵਰਗੇ, ਜਿਨ੍ਹਾਂ ਦਾ ਛੋਟਾ ਜਿਹਾ ਕੱਦ ਹੈ, ਇਤਿਹਾਸਕਾਰ ਦੱਸਦੇ ਨੇ ਕੀ ਉਹਨਾਂ ਦਾ ਇੱਕ ਕਮਾਈ ਨਾਮ ਦੀ ਧੰਨ ਦਸ਼ਮੇਸ਼ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਦੇ ਨਾਲ ਦੁਨੀ ਚੰਦ ਵਰਗੇ ਵੀ ਸੀਗੇ, ਹੋਰ ਵੀ ਬੇਅੰਤ ਰਹਿੰਦੇ ਸੀ। ਹੈ ਦਸ਼ਮੇਸ਼ ਪਿਤਾ ਦੇ ਸਿੰਘ ਸੀ ਉਹ ਵੀ। ਕਹਿੰਦੇ ਭਾਈ ਤੂੰ ਬਹੁਤ, ਭਾਈ ਦੁਨੀ ਚੰਦ ਨੂੰ ਕਹਿੰਦੇ ਤੈਂ ਹਾਥੀ ਨਾਲ ਲੜਨਾ। ਕਹਿੰਦਾ ਪਾਤਸ਼ਾਹ ਕੋਈ ਗੱਲ ਨਹੀਂ, ਸਤ ਬਚਨ ਕਹਿਤਾ। ਪਰ ਬਾਅਦ ਚੋਂ ਜਿਵੇਂ ਕਹਿ ਦਈਏ ਨਾਲ ਦੇ ਸਾਥੀਆਂ ਨੂੰ ਜਾ ਕੇ ਕਹਿਣ ਲੱਗ ਗਿਆ, ਨਹੀਂ ਮੈਂ ਕਿਵੇਂ ਲੜੂੰਗਾ, ਜਿਹਨੇ ਇਹ ਕਹਿ ਦਿੱਤਾ ਉਹ ਤਾਂ ਫਿਰ ਕਦੇ ਲੜ ਹੀ ਨਹੀਂ ਸਕਦਾ। ਬੋਲੋ ਸਤਨਾਮ ਉਹਨੂੰ ਤਾਂ ਗੁਰੂ ਤੇ ਭਰੋਸਾ ਹੀ ਨਹੀਂ ਹੈ।
ਸ੍ਰੀ ਵਾਹਿਗੁਰੂ।
ਜੇ ਉਹਨੂੰ ਭਰੋਸਾ ਹੁੰਦਾ ਤਾਂ ਅੱਜ ਨੂੰ ਦੁਨੀ ਚੰਦ ਦਾ ਨਾਮ ਵੀ ਕਾਇਮ ਹੁੰਦਾ, ਜਿਵੇਂ ਭਾਈ ਬਚਿੱਤਰ ਸਿੰਘ ਦਾ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਇੱਕ ਮੁੱਠ ਖਾ ਕੇ ਤੇਰੇ ਲੰਗਰਾਂ 'ਚ ਛੋਲਿਆਂ ਦੀ, ਛੋਲਿਆਂ ਦਾ ਲੰਗਰ, ਛੋਲੇ ਖਾ ਖਾ ਕੇ, ਕੰਦ ਮੂਲ ਖਾ ਖਾ ਕੇ ਸਿੰਘਾਂ ਨੇ ਗੁਜ਼ਾਰੇ ਕੀਤੇ, ਤਾਂ ਆਪਣੇ ਲੋਕਾਂ ਨੂੰ ਤਾਂ ਕਿੰਨੀਆਂ ਸੁੱਖ ਸਹੂਲਤਾਂ ਨੇ, ਮਖਮਲੀ ਗਦੈਲਿਆਂ ਤੇ ਸੌਂਦੇ ਆ, ਉਹ ਕਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਰਹਿੰਦੇ ਹੋਣਗੇ। ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਸਤਨਾਮ। ਉਹ ਜਿਨ੍ਹਾਂ ਨੂੰ ਦੇਖ ਕੇ, ਉਹ ਜਿਹਨੂੰ ਦੇਖ ਕੇ ਮੌਤ ਘਬਰਾਈ, ਕਹਿੰਦੀ ਹੈ ਮਹਾਰਾਜ ਦੀ ਬਾਣੀ, ਪਹਿਲਾ ਮਰਨ ਕਬੂਲ
ਜੀਵਨ ਕੀ ਛੱਡ ਆਸ,
ਹੋਵੋ ਸਭਨਾ ਕੀ ਰੇਣਕਾ ਤਉ ਆਓ।
ਹਮਾਰੇ ਪਾਸ।
ਉਹ ਮਰਨਾ ਆਮ ਮਰਨਾ ਨਹੀਂ, ਇੱਕ ਦਿਨ ਤਾਂ ਸਭ ਨੇ ਚਲੇ ਹੀ ਜਾਣਾ। ਉਹ ਮਰਨਾ ਹੈ ਆਪਣੇ ਆਪ ਨੂੰ ਮਾਰਨਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਪਹਿਲਾਂ ਕਬੂਲ ਕਰ ਲੈ, ਗੁਰੂ ਦੀ ਸੰਗਤ ਵਿੱਚ ਆਉਣ ਤੋਂ ਪਹਿਲਾਂ ਵੀ ਤੂੰ ਮਰਿਆ ਹੋਇਆ, ਜੇ ਹੰਕਾਰੀ ਹੈ, ਜੇ ਹੰਕਾਰੀ ਹੈ ਤਾਂ ਮਹਾਰਾਜ ਦੀ ਬਾਣੀ ਕੀ ਕਹਿੰਦੀ ਹੈ? ਹੰਕਾਰੀਆਂ ਨਿੰਦਕਾਂ ਪਿੱਠ ਦੇ।
ਪਿੱਠ ਦੇ।
ਪ੍ਰਮਾਤਮਾ ਉਹਦੇ ਵੱਲ ਪਿੱਠ ਕਰਕੇ ਖੜ ਜਾਂਦਾ, ਉਹਨਾਂ ਨੂੰ ਗਲ ਲਾਉਂਦਾ ਹੈ ਜਿਹੜੇ ਉਹ ਹਰੀ ਦੇ ਪਿਆਰੇ ਹੁੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮਹਾਂਪੁਰਖ ਧਾਰਨਾ ਪੜ੍ਹਦੇ ਹੁੰਦੇ, ਉਹ ਪੜ੍ਹ ਲਈ। ਉਹ ਨਾਮਦੇਵ ਨੂੰ ਹਰੀ ਨੇ ਗਲ ਲਾ ਲਿਆ, ਨਿੰਦਕਾਂ ਨੂੰ ਪਿੱਠ ਦੇ ਕੇ। ਨਾਮਦੇਵ ਨੂੰ ਹਰੀ ਨੇ ਗਲ ਲਾ ਲਿਆ, ਨਿੰਦਕਾਂ ਨੂੰ ਪਿੱਠ ਦੇ ਕੇ।
ਨਾਮਦੇਵ ਨੂੰ ਹਰੀ ਨੇ ਗਲ ਲਾ ਲਿਆ, ਨਿੰਦਕਾਂ ਨੂੰ ਪਿੱਠ ਦੇ ਕੇ।
ਨਾਮਦੇਵ ਨੂੰ ਹਰੀ ਨੇ ਗਲ ਲਾ ਲਿਆ, ਹਰੀ ਨੇ ਗਲ ਲਾ ਲਿਆ, ਨਿੰਦਕਾਂ ਨੂੰ ਪਿੱਠ ਦੇ ਕੇ। ਨਾਮਦੇਵ ਨੂੰ ਹਰੀ ਨੇ ਗਲ ਲਾ ਲਿਆ, ਨਿੰਦਕਾਂ ਨੂੰ ਪਿੱਠ ਦੇ ਕੇ।
ਹਰ ਸੁਖ ਜੁਗ ਭਗਤ ਉਪਾਇਆ ਪੈਜ ਰੱਖਦਾ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ। ਜਨ ਨਾਨਕ ਐਸਾ ਹਰ ਸੇਵਿਆ। ਉਹਨਾਂ ਨੂੰ ਜਮਾਂ ਦੀ ਮਾਰ ਤੋਂ ਬਚਾ ਲੈਂਦੇ ਨੇ ਸਾਧੂ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਜਿਵੇਂ ਹੁਣ ਕੋਈ ਸਾਧੂ ਮੂਹਰੇ ਬੈਠਾ ਹੋਵੇ, ਕੋਈ ਮਹਾਂਪੁਰਖ ਬੈਠਾ ਹੋਵੇ, ਆਪਾਂ ਕੀਰਤਨ ਕਰਨਾ ਤੇ ਉਹਨਾਂ ਦਾ ਨਾਮ ਨਹੀਂ ਲੈਣਾ। ਇਹ ਸਤਿਪੁਰਸ਼ਾਂ ਦੇ ਕੀਰਤਨ ਵਿੱਚੋਂ ਇਹੀ ਸਿੱਖਿਆ। ਸੰਤ ਮਹਾਰਾਜ ਸੋਹਲਾ ਸਾਹਿਬ ਵਾਲੇ ਕੀ ਕਹਿੰਦੇ? ਸਟੇਟ ਸੈਕਟਰੀ ਆ ਗਿਆ, ਕਹਿੰਦੇ ਹੁਣ ਆਪ ਜੀ ਨੂੰ ਸੰਤ ਮਹਾਰਾਜ ਬਾਬਾ ਗੁਰਬਖਸ਼ ਸਿੰਘ ਮਹਾਰਾਜ ਬ੍ਰਹਮ ਗਿਆਨੀ ਮਹਾਂਪੁਰਖ ਕੀਰਤਨ ਦੁਆਰਾ ਨਿਹਾਲ ਕਰਨਗੇ। ਮਹਾਰਾਜ ਕਹਿੰਦੇ ਉਰੇ ਆ ਪੁੱਤ। ਕਹਿੰਦੇ ਤੂੰ ਪਹਿਲਾਂ ਇਹ ਦੱਸ ਵੀ ਤੂੰ ਬ੍ਰਹਮ ਗਿਆਨੀ ਹੈ। ਉਹਨਾਂ ਦੇ ਮੂਹਰੇ ਤੋਂ ਹੀ ਬੰਦਾ ਘਬਰਾ ਜਾਂਦਾ। ਆਪਣੇ ਬਾਬਾ ਜੀ ਨੇ ਉਹਨਾਂ ਦੇ ਮੂਹਰੇ ਉਹੀ ਘਬਰਾ ਜਾਈਦਾ। ਕਿੰਨੇ ਸਾਲ ਹੋ ਗਏ ਰਹਿੰਦਿਆਂ ਨੂੰ, ਇੱਕ ਇਸ਼ਾਰਾ ਨੇਤਰ ਫੇਰ ਦੇਣਾ, ਐ ਸਿੱਟ ਕੇ ਰੱਖ ਦਿੰਦੇ ਨੇ ਥੱਲੇ। ਬੋਲੋ ਸਤਨਾਮ ਸ਼੍ਰੀ। ਵਿਛਣਾ ਪੈਂਦਾ ਹੈ, ਨਮਸਕਾਰ ਕਰਨੀ ਪੈਂਦੀ ਹੈ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੇ ਕੀਜੈ ਸਦ ਨਮਸਕਾਰਾ। ਵੀ ਐਸੇ ਸਾਧੂਆਂ ਜਿਹਦੇ ਤੁਹਾਨੂੰ ਕੋਈ ਭੇਦ ਭਾਵ ਹੀ ਨਹੀਂ ਪਤਾ ਹੈ, ਉਹਦਾ ਅੰਤ ਹੀ ਨਹੀਂ, ਕੋਈ ਪਰਲਾ ਬੰਨਾ ਹੀ ਨਹੀਂ, ਉਹਨੂੰ ਸਦਾ ਹੀ ਨਮਸਕਾਰ ਕਰੋ, ਉਹਨਾਂ ਤੋਂ ਡਰੋ। ਸੰਤ ਮਹਾਰਾਜ ਕਹਿੰਦੇ ਤੂੰ ਬ੍ਰਹਮ ਗਿਆਨੀ ਹੈ? ਕਹਿੰਦੇ ਤੂੰ ਸਾਨੂੰ ਬ੍ਰਹਮ ਗਿਆਨੀ ਬਣਾਤਾ। ਕਹਿੰਦਾ ਨਹੀਂ ਮਹਾਰਾਜ, ਮੈਂ ਤੁਹਾਡੇ ਚਰਨਾਂ ਦਾ। ਕਹਿੰਦੇ ਸੁਖਮਨੀ ਸਾਹਿਬ ਪੜ੍ਹਦਾ ਹੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਕਹਿੰਦੇ ਬ੍ਰਹਮ ਗਿਆਨੀ ਦੀ ਗਤ ਬ੍ਰਹਮ ਗਿਆਨੀ ਜਾਣ ਸਕਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਸਾਰੀ ਸੰਗਤ ਨੂੰ ਦਸ਼ਮੇਸ਼ ਪਿਤਾ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ, ਨਵੇਂ ਸਾਲ ਦੀਆਂ ਵਧਾਈਆਂ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।